ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV। ਨਵੇਂ ਸਾਲ ਦੀ ਸ਼ੁਰੂਆਤ ਜੋ ਕਿ ਹੋ ਚੁੱਕੀ ਹੈ ਤੇ ਨਵੇਂ ਸਾਲ ਤੋਂ ਬਾਅਦ ਇੱਕ ਅਜਿਹਾ ਤਿਉਹਾਰ ਜਿਹੜਾ ਕਿ ਲੋਹੜੀ ਦਾ ਤਿਉਹਾਰ ਹੈ, ਸਾਰੇ ਹੀ ਦੇਸ਼ਾਂ ਵਿੱਚ ਬਹੁਤ ਹੀ ਸੋਹਣੀ ਤਰ੍ਹਾਂ ਮਨਾਇਆ ਜਾਂਦਾ। ਆਪਾਂ ਤੁਹਾਨੂੰ ਲੈ ਕੇ ਆਏ ਹਾਂ ਅੰਮ੍ਰਿਤਸਰ ਦੇ ਭੂਤਮਪੁਰਾ ਇਲਾਕੇ ਵਿੱਚ। ਤੁਸੀਂ ਦੇਖ ਸਕਦੇ ਹੋ ਹਰ ਘਰ ਜਿਹੜਾ ਕਿ ਹੈ ਗੁੱਡੀਆਂ ਬਣਾਉਂਦਾ। ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਜਿਹੜਾ ਕਿ ਹੈ ਉਹ ਗੁੱਡੀਆਂ ਹੀ ਗੁੱਡੀਆਂ ਨਜ਼ਰ ਆ ਰਹੀਆਂ। ਹਰ ਕਿਤੇ ਦੂਰੋਂ ਦੂਰ ਤੱਕ ਨਜ਼ਰ ਤੁਸੀਂ ਦੇਖ ਸਕਦੇ ਹੋ, ਇੱਕ ਨਜ਼ਰ ਜਿਹੜੀ ਕਿ ਹੈ ਉਹ ਬਿਲਕੁਲ ਹੀ ਗੁੱਡੀਆਂ ਦੀ ਦੁਕਾਨਾਂ ਉੱਤੇ ਨਜ਼ਰ ਆ ਰਹੀ ਹੈ। ਤੇ ਮੈਂ ਅੱਜ ਮੌਜੂਦ ਹਾਂ ਇਸ ਦੁਕਾਨ ਵਿੱਚ ਜਿੱਥੇ ਕਿ ਬਹੁਤ ਸੋਹਣੀ ਤਰ੍ਹਾਂ ਜਿਹੜੀ ਕਿ ਗੁੱਡੀਆਂ ਬਣਾਈ ਜਾਂਦੀਆਂ। ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਗੁੱਡੀਆਂ ਤਿਆਰ ਕੀਤੀਆਂ ਜਾਂਦੀਆਂ?
ਗੁੱਡੀਆਂ ਗਰਮੀਆਂ 'ਚ ਤਿਆਰ ਕੀਤੀਆਂ ਜਾਂਦੀਆਂ ਜੀ, ਤੇ ਸਾਰੇ ਅੱਡੋ ਅੱਡੀ ਘਰਾਂ ਘਰਾਂ 'ਚ ਗੁੱਡੀਆਂ ਤਿਆਰ ਕਰ ਰਹੇ ਨੇ।
ਕਿਸ ਕਿਸ ਪ੍ਰੋਸੈਸ ਨਾਲ ਗੁੱਡੀਆਂ ਤਿਆਰ ਕੀਤੀਆਂ ਜਾਂਦੀਆਂ? ਤਲਾਵਾਂ ਵਗੈਰਾ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਬਾਂਸ ਵਗੈਰਾ ਬਣਾਇਆ ਜਾਂਦਾ?
ਇਹ ਮੈਡਮ, ਬਾਂਸ ਕਲਕੱਤੇ ਤੋਂ ਹੁੰਦਾ ਕੱਟਿਆ ਕਟਾਇਆ, ਤੇ ਕੁਛ ਕਾਰੀਗਰ ਲੱਗੇ ਹੋਏ ਸਾਡੇ ਘਰਾਂ ਘਰਾਂ 'ਚ।
ਕੀ ਕੀ ਸਪੈਸ਼ਲ ਚੀਜ਼ਾਂ ਹੈ ਤੁਹਾਡੇ ਵੱਲੋਂ ਇਸ ਵਾਰੀ ਲੋਹੜੀ ਤੇ ਤੁਸੀਂ ਲੈ ਕੇ ਆਏ ਹੋ?
ਐਤਕੀਂ ਸਪੈਸ਼ਲ ਲੈ ਕੇ ਇੱਕ ਆਹ ਡਿਜ਼ਾਈਨਿੰਗ ਤੇ ਆਹ ਸਾਰੇ ਪਾਕਿਸਤਾਨੀ ਗੁੱਡੇ, ਆਹ ਸਾਰੇ ਡਿਜ਼ਾਈਨ ਟੰਗੇ ਹੋਏ ਨੇ। ਤੇ ਸਪੈਸ਼ਲ ਆਪਣੇ ਕੋਲ ਹੈਗੀ ਸਟਾਰ ਵਾਲੀ ਗੁੱਡੀ, ਇਹ ਚੈੱਕ ਕਰੋ ਇੱਧਰ। ਫਿਰ ਉਹ ਡੱਬੀ ਵਾਲੇ ਸਾਰੇ ਸਪੈਸ਼ਲ ਯੂਨੀਕ ਚੀਜ਼ਾਂ ਲੈ ਕੇ ਆਏ ਆ ਇਸ ਵਾਰ।
ਕਿੰਨਾ ਕੁ ਜਿਹੜਾ ਕਿ ਲੋਕਾਂ ਦਾ ਪ੍ਰਭਾਵ ਮਿਲਿਆ ਇਸ ਵਾਰੀ ਲੋਹੜੀ ਤੇ?
ਲੋਕਾਂ ਦਾ ਬਹੁਤ ਜ਼ਿਆਦਾ ਕਰੇਜ਼ ਹੈ ਸਾਡੇ ਇਸ ਢਪਈ ਏਰੀਏ 'ਚ। ਬਹੁਤ ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ ਗੁੱਡੀ ਖਰੀਦਣ।
ਤੁਹਾਡਾ ਦੁਕਾਨ ਦਾ ਨੰਬਰ ਕਿਹੜਾ?
ਆਪਣੀ ਦੁਕਾਨ ਦਾ ਨੰਬਰ ਹੈਗਾ 9592228885। ਤੇ ਅੱਜ ਤੋਂ 30 ਸਾਲ ਪਹਿਲੋਂ ਮੈਂ ਇਕੱਲਾ ਹੀ ਇਸ ਸ਼ਾਪ ਤੇ, ਤੇ 5-7 ਸਾਲਾਂ 'ਚ ਦੋ ਕੁ ਦੁਕਾਨਾਂ ਹੋਈਆਂ ਸੀ। ਅੱਜ 30 ਸਾਲਾਂ ਬਾਅਦ ਸਾਰੇ ਇਲਾਕੇ ਨੂੰ ਸਾਰੀਆਂ ਦੁਕਾਨਾਂ ਹੋ ਗਈਆਂ ਇੱਥੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਉਹ ਨਜ਼ਰੀਆ ਵੇਖ ਕੇ ਕਿ ਹੁਣ ਨਜ਼ਰੀਆ ਵੇਖ ਕੇ?
ਪਰ ਉਸ ਟਾਈਮ ਮੈਂ ਇਕੱਲਾ ਹਾਂ ਤਾਂ ਮੈਨੂੰ ਮਤਲਬ ਕਿ ਫੀਲਿੰਗ ਜਿਹੀ ਨਹੀਂ ਸੀ ਆਉਂਦੀ, ਪਰ ਬਹੁਤ ਮਿਹਨਤ ਕੀਤੀ, ਲੋਕਾਂ ਨੂੰ ਅਵੇਅਰਨੈਸ ਕੀਤਾ। ਆਹ ਹੁਣ YouTube, social media ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਇੱਥੇ ਢਪਈ ਏਰੀਏ 'ਚ ਘਰ ਘਰ ਗੁੱਡੀ ਬਣਦੀ ਹੈ। ਤੇ ਇੱਥੋਂ ਸਟਾਰਟ ਕਰਨ ਵਾਲੇ ਅਸੀਂ ਸੀ ਦੁਕਾਨਦਾਰੀ, ਤੇ ਅੱਜ ਸਾਡਾ ਪੂਰੇ ਇਲਾਕੇ ਸਾਰੇ ਘਰ ਘਰ ਚੱਲ ਰਿਹਾ ਕੰਮ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਮੌਜੂਦ ਹਾਂ ਇਸ ਏਰੀਆ ਵਿੱਚ ਜਿੱਥੇ ਕਿ ਘਰ ਘਰ ਜਿਹੜੀ ਕੀ ਹੈ ਉਹ ਗੁੱਡੀ ਜਿਹੜੀ ਕਿ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਜਿਹੜੀ ਕੀ ਹੈ ਗੁੱਡੀਆਂ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਕਿਸ ਤਰ੍ਹਾਂ ਗੁੱਡੀਆਂ ਤਿਆਰ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਮੈਂ ਉਹੀ ਆ, ਮਤਲਬ ਅਸੀਂ ਹੱਥ ਨਾਲ ਤਿਆਰ ਕਰੀਦੀ ਆ, ਸਾਡੇ ਤੋਂ ਬੱਚੇ ਲੱਦੇ ਆ ਛੋਟੇ ਛੋਟੇ, ਅਸੀਂ ਆਪਣੀ ਮਿਹਨਤ ਕਰੀਦੀ, ਆਪਣੇ ਹੱਥ ਦੀ ਖਾਈ ਦੀ ਉਹ।
ਕਦੋਂ ਤੋਂ ਤੁਹਾਡੇ ਵੱਲੋਂ ਇਹ ਸਭ ਤਿਆਰੀਆਂ ਕੀਤੀਆਂ ਗਈਆਂ?
ਇਹ ਬਹੁਤ ਬੜੇ ਪੁਰਾਣੀ ਗੱਲ ਹੈ, ਜਦੋਂ ਛੋਟੇ ਛੋਟੇ ਹੁੰਦੇ ਸੀ, ਜਦੋਂ ਅਸੀਂ ਕੰਮ ਕਰਦੇ ਹਾਂ ਮੈਡਮ ਜੀ ਇਹਨਾਂ ਨੂੰ। ਤਾਂ
ਤੇ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਕਿ ਲੋਹੜੀ ਤੇ ਹੀ ਸਿਰਫ ਗੁੱਡੀ ਉੱਡਦੀ ਹੈ ਕਿ ਹੋਰ ਵੀ ਕਾਫੀ ਟਾਈਮ ਲੱਗ?
ਬਸੰਤ 'ਤੇ ਵੀ ਉੱਡਦੀ, ਲੋਹੜੀ 'ਤੇ ਵੀ ਉੱਡਦੀ।
ਤੇ ਉਦੋਂ ਵੀ ਪ੍ਰਭਾਵ ਕਿਸ ਤਰ੍ਹਾਂ ਦਾ ਲੱਗਦਾ?
ਹਾਂਜੀ, ਉੱਧਰ ਵਧੀਆ ਲੱਗਦਾ। ਆਪਾਂ ਹੁਣ ਇੱਥੋਂ ਸੀਜ਼ਨ ਲਾ ਕੇ ਫਿਰ ਉੱਥੇ ਚੱਲ ਜਾਈਦਾ ਫਿਰੋਜ਼ਪੁਰ ਮੈਡਮ ਜੀ।
ਕਿਸ ਕਿਸ ਰੇਟਿੰਗ ਦੇ ਵਿੱਚ ਤੁਸੀਂ ਗੁੱਡੀਆਂ ਵੇਚਦੇ ਹੋ?
250 ਰੁਪਏ ਵੀ ਦਰਜਨ, ਆਪਣੇ ਕੋਲ 70 ਰੁਪਏ ਵੀ ਆ, 1200 ਰੁਪਏ ਵਾਲਾ ਵੀ ਉੱਡਾ ਆ, ਆਪਣੇ ਤੋਂ ਵੱਡੇ ਤੋਂ ਵੱਡੇ ਉੱਡੇ ਆ ਮੈਡਮ ਜੀ। ਹਾਂਜੀ।
ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਏਰੀਆ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਕਿ ਹੈ ਇੱਥੇ ਗੁੱਡੀਆਂ ਲੈਣ, ਤੁਸੀਂ ਦੇਖ ਸਕਦੇ ਹੋ ਹਰ ਕਿਤੇ ਜਿਹੜਾ ਕੀ ਹੈ ਗੁੱਡੀਆਂ ਦਾ ਪ੍ਰਭਾਵ ਹੈ ਤੇ ਸਾਰੇ ਜਾਣੇ ਗੁੱਡੀਆਂ ਵੇਚ ਰਹੇ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਸ ਭਾਅ ਗੁੱਡੀ ਵੇਚ ਰਹੇ ਹੋ ਇਸ ਵਾਰੀ ਲੋਹੜੀ ਤੇ?
ਇਹ 150 ਰੁਪਏ ਵੀ, 150 ਰੁਪਏ ਦਰਜਨ, ਇਹ 400 ਰੁਪਏ ਦਰਜਨ ਤੇ ਉਹ ਤਾਵੀ ਗੁੱਡੀ 250 ਰੁਪਏ ਦਰਜਨ।
ਤੁਹਾਡੇ ਵੱਲੋਂ ਬਣਾਈ ਜਾਂਦੀ ਹੈ? ਤੁਸੀਂ ਬਣਾਉਂਦੇ ਹੋ?
ਬਣਾਉਣੀ।
ਕਿਸ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ?
ਜਿੱਦਾਂ ਇਹ ਬਣੀ ਪਈ ਹੈ।
ਕਿਸ ਤਰੀਕੇ ਦੇ ਨਾਲ, ਕਿਸ ਤਰ੍ਹਾਂ ਗੁੱਡੀ ਤਿਆਰ ਕੀਤੀ ਜਾਂਦੀ?
ਇਹ ਅਸੀਂ ਛਾਪਾ ਲਾ ਕੇ ਵੀ ਬਣਾ ਲੈਂਦੇ ਆ ਤੇ ਜਿੱਦਾਂ ਆਪਾਂ ਪਲੇਨ ਗੁੱਡੀ ਬਣਾਉਂਦੇ ਹਾਂ, ਉਹਨੂੰ ਛਾਪਾ ਲਾਉਂਦੇ ਆ ਤੇ ਕਾਰਦਾਰ ਬਣਾਉਂਦੇ ਆ, ਗੁੱਡੀ ਗੰਢ ਲੈਂਦੀ।
ਤੇ ਤੁਹਾਨੂੰ ਕਿਸ ਨੇ ਸਿਖਾਇਆ ਹੈ ਸਭ?
ਹਾਂਜੀ।
ਕਿਸ ਵੱਲੋਂ ਤੁਹਾਨੂੰ ਸਿਖਾਇਆ ਗਿਆ?
ਕਿੱਦਾਂ ਸਿਖਾਇਆ ਗਿਆ? ਮੇਰਾ ਇੱਕ ਮੇਰੀ ਭੂਆ ਹੈਗੀ ਆ, ਉਹਨਾਂ ਨੇ ਮੈਨੂੰ ਸਿਖਾਇਆ, ਪੰਮੀ ਭੂਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸ ਤਰੀਕੇ ਦੇ ਨਾਲ ਲੋਹੜੀ ਦੀਆਂ ਤਿਆਰੀਆਂ ਇਸ ਵਾਰੀ ਤੁਹਾਡੇ ਵੱਲੋਂ ਕੀਤੀਆਂ ਗਈਆਂ, ਗੁੱਡੀਆਂ ਕਿਸ ਤਰੀਕੇ ਨਾਲ ਬਣਾਈਆਂ ਗਈਆਂ?
ਗੁੱਡੀਆਂ ਦੀਦੀ ਆਪ ਆਪਣੇ ਹੱਥੀਂ ਤਿਆਰ ਕਰਕੇ ਬਣਾਈਆਂ ਗਈਆਂ ਹੈ, ਸਾਰੀ ਆਪਣੀ ਮਿਹਨਤ ਲੱਗੀ ਹੈ ਸਾਲ ਦੀ ਤੇ ਨਤੀਜਾ ਤੁਹਾਡੇ ਸਾਹਮਣੇ ਹੀ ਹੈ ਜੀ।
ਬਹੁਤ ਤੁਹਾਡੀ ਹਰੀ ਭਰੀ ਦੁਕਾਨ ਮੈਨੂੰ ਗੁੱਡੀਆਂ ਨਾਲ ਨਜ਼ਰ ਆਈ ਤੇ ਮੈਂ ਤੁਹਾਡੇ ਕੋਲ ਆ ਗਈ। ਤੇ ਕਿਸ ਕਿਸ ਤਰ੍ਹਾਂ ਤੁਸੀਂ ਗੁੱਡੀਆਂ ਨੂੰ ਤਿਆਰ ਕਰਦੇ ਹੋ? ਮਤਲਬ ਪਹਿਲੇ ਕਿਸ ਤਰ੍ਹਾਂ ਗੁੱਡੀ ਨੂੰ, ਇੱਕ ਗੁੱਡੀ ਬਣਾਉਣ ਲਈ ਬਹੁਤ ਸਮੇਂ ਲੱਗਦਾ ਹੋਏਗਾ, ਸਾਨੂੰ ਦੱਸੋਗੇ ਕਿਸ ਤਰ੍ਹਾਂ ਤਿਆਰ ਕਰਦੇ ਹੋ?
ਤੇ ਇਹਨਾਂ ਵਿਸਤਾਰ ਨਾਲ ਮੈਂ ਨਹੀਂ ਦੱਸ ਸਕਦਾ, ਭਾਜੀ ਹੁਣੀ ਦੱਸਣਗੇ ਕਿ ਉਹ ਆਪ ਤਿਆਰ ਕਰ।
ਬਿਲਕੁਲ ਬਿਲਕੁਲ।
ਇੱਕ ਗੁੱਡੀ ਨੂੰ ਅੱਧਾ ਘੰਟਾ ਲੱਗ ਜਾਂਦਾ ਮੈਡਮ। ਪਹਿਲੇ ਕਾਗਜ਼ ਆਂਦਾ ਦਿੱਲੀ ਤੋਂ, ਇੱਦਾਂ ਪਿਓਰ ਕਾਗਜ਼ ਆਂਦਾ, ਉਹਨੂੰ ਬਾਅਦ ਚੋਂ ਡਿਜ਼ਾਈਨਿੰਗ ਕਰੀਦੀ, ਫਿਰ ਉਹਨੂੰ ਕਾਟਾਂ ਪਾਈ ਦੀਆਂ। ਬਹੁਤ ਲੰਬਾ ਹੈਗਾ ਕੰਮ। ਹਾਂਜੀ।
ਤੇ ਤੁਹਾਡੇ ਵੱਲੋਂ ਹਰ ਸਾਲ ਤਿਆਰ ਕੀਤਾ ਜਾਂਦਾ ਹੈ?
ਹਾਂਜੀ, ਹਰ ਸਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸਭ ਕਰਦਿਆਂ?
ਐਤਕੀ ਪਹਿਲੀ ਵਾਰ ਅਸੀਂ ਆਹ ਨਵੀਆਂ ਵੈਰਾਈਟੀਆਂ ਬਣਾਈਆਂ ਵਾ।
ਕੀ ਕੀ ਇਸ ਦਾ ਕੀ ਕੀ ਨਾਮ ਹੈ ਸਾਰੀ ਗੁੱਡੀਆਂ ਦਾ?
ਇਹਦਾ ਨਾਂ ਉਹ ਪੀਪਾ ਕਾਈਟ।
ਪੀਪਾ ਕਾਈਟ, ਇਹ ਮੈਂ ਨਾਂ ਪਹਿਲੀ ਵਾਰੀ ਸੁਣਿਆ।
ਇੱਕ ਉਹ ਸਟਾਰ ਹੈਗਾ ਏ। ਹਾਂਜੀ, ਇੱਕ ਆਹ ਸਟਾਰ ਹੈਗਾ ਏ, ਸਟਾਰ। ਇਹ ਪੀਪਾ ਕਾਈਟ ਜੇ।
ਇਸ ਸਭ ਦੀ ਪ੍ਰਾਈਸਿੰਗ ਕਿੰਨੀ ਕੁ ਹੋਏਗੀ?
ਇਹਦਾ ਪ੍ਰਾਈਜ਼ ਹੈਗਾ ਏ 150 ਰੁਪਈਆ, ਉਹਦਾ ਹੈਗਾ ਏ 200।
ਤੇ ਕਿੰਨੀ ਕੁ ਤੁਹਾਡੇ ਵੱਲੋਂ ਜਿਹੜੀ ਮਿਹਨਤ ਹੈ, ਕਿਸ ਤਰ੍ਹਾਂ ਤੁਸੀਂ ਕਰਦੇ ਹੋ?
ਬਹੁਤ ਵਧੀਆ, ਇਹ ਨਹੀਂ ਕਿ ਕੋਈ ਮੁਸ਼ਕਲ ਨਹੀਂ ਹੈ ਕਿ ਜਿੱਥੇ ਸਾਨੂੰ ਪਰਮੇਸ਼ਰ ਨੇ ਰੱਖਿਆ, ਬਹੁਤ ਵਧੀਆ ਰੱਖਿਆ। ਅਸੀਂ ਆਹ ਕੰਮ ਦੇ ਵਿੱਚ ਕੰਮ ਕਰਕੇ ਖੁਸ਼ ਹਾਂ।
ਪੀੜ੍ਹੀ ਦਰ ਪੀੜ੍ਹੀ ਕਰਦੇ ਆ ਰਹੇ ਹੋ ਕਿ ਤੁਸੀਂ ਸਟਾਰਟ ਕੀਤਾ ਸੀ?
ਹਾਂ, ਨਹੀਂ, ਪੀੜ੍ਹੀ ਦਰ ਪੀੜ੍ਹੀ ਨਹੀਂ, ਮਤਲਬ ਕਿ ਇਹ ਮੈਂ ਹੀ ਕੰਮ ਚਾਲੂ ਕੀਤਾ ਆਪਣੇ ਘਰ ਦੇ ਵਿੱਚ। ਮੈਨੂੰ ਹੋ ਗਏ ਮਤਲਬ ਕਿ ਹਾਂਜੀ 10 ਕੁ ਸਾਲ ਹੋ ਗਏ ਮੈਨੂੰ ਕੰਮ ਕਰਦਿਆਂ ਨੂੰ।
ਤੇ ਤੁਹਾਨੂੰ ਵਧੀਆ ਰਿਸਪੌਂਸ ਆਇਆ?
ਹੁਣ ਮਤਲਬ ਕਿ ਮੇਰੀ ਸੈਟਿੰਗ ਹੋ ਗਈ ਹੈ।
10 ਸਾਲ ਤੋਂ ਲੈ ਕੇ ਅਗਰ ਹੁਣ ਤੱਕ ਦੀ ਗੱਲ ਕਰੀਏ ਤੇ ਕਿੰਨੇ ਕੁ ਉਤਾਰ ਚੜਾਵ ਤੁਹਾਡੇ ਵੱਲੋਂ ਦੇਖੇ?
ਬਹੁਤ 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 ਜ਼ਿਆਦਾ ਸਟਰਗਲ ਕੀਤਾ।
ਬਹੁਤ ਮਿਹਨਤ ਕਰਨੀ ਪਈ ਬੜੀਆਂ, ਮਤਲਬ 3-4 ਸਾਲ ਤੇ ਸਿੱਖਣ ਲੱਗੇ ਲੱਗੇ। ਹਾਂਜੀ, ਤੇ ਹੁਣ ਓਕੇ ਆ ਸਾਰਾ ਕੁਛ। ਇਹ ਪੰਜਾਬ 'ਚ, ਪੰਜਾਬ ਤੋਂ ਸਭ ਤੋਂ ਜਿਹੜਾ ਬੈਸਟ ਆਂਦਾ ਉਹੀ ਆਂਦਾ ਮਹੱਲਾ ਭੂਤਨਪੁਰਾ ਗੁੱਡੀਆਂ ਵਾਲਾ, ਢਪਈ ਰੋਡ, ਭੂਤਨਪੁਰਾ।
ਤੇ ਤੁਹਾਡੀ ਦੁਕਾਨ ਦਾ ਜਿਹੜਾ ਕਿ ਨਾਮ ਹੈ, ਉਹ ਕਿਸ ਤਰ੍ਹਾਂ ਲੋਕੀ ਤੁਹਾਡੇ ਕੋਲ ਕੰਟੈਕਟ ਕਰਨ, ਕਿਸ ਤਰ੍ਹਾਂ ਤੁਹਾਡੇ ਕੋਲ ਪਹੁੰਚ?
ਸਾਡੀ ਦੁਕਾਨ ਦਾ ਨਾਮ ਅਭੀ ਕੈਸ਼ ਸਟੋਰ, ਉਹ ਸਾਡਾ ਬੋਰਡ ਲੱਗਾ। ਉਹ ਸਾਡੀ ਦੁਕਾਨ ਛੋਟੀ ਹੈ ਤਾਂ ਕਰਕੇ ਵੱਡੀ ਨੰਬਰ ਲਿਖਿਆ ਉਹ ਉੱਤੇ ਸਾਰਾ ਕੁਛ, 77 77 43 087 928।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਗੁੱਡੀਆਂ ਉਹ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਸਾਰੇ ਹੀ ਲੋਕ ਇਸ ਗਲੀ ਵਿੱਚ ਆ ਕੇ ਗੁੱਡੀਆਂ ਜਿਹੜੀਆਂ ਕਿ ਉਹ ਲੈ ਸਕਦੇ ਨੇ ਤੇ ਹਰ ਤਰ੍ਹਾਂ ਦੀ ਗੁੱਡੀ ਜਿਹੜੀ ਕਿ ਆ ਉਹ ਇੱਥੇ ਤਿਆਰ ਕੀਤੀ ਜਾਂਦੀ। ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਮੁੰਡਿਆਂ ਦੀਆਂ ਜਿਹੜੀਆਂ ਕਿ ਰੌਣਕਾਂ ਨੇ ਉਹ ਲੱਗੀਆਂ ਹੋਈਆਂ ਤੇ ਹਰ ਪਾਸੇ ਬਹੁਤ ਹੀ ਸੋਹਣੀ ਤਰ੍ਹਾਂ ਗੁੱਡੀਆਂ ਨੂੰ ਸਜਾਇਆ ਗਿਆ। ਸਤਿ ਸ਼੍ਰੀ ਅਕਾਲ।
ਹਾਂਜੀ, ਸਾਡੀ ਸਭ ਆਪਣੀ ਤਿਆਰੀ ਹੁੰਦੀ ਗੁੱਡੀ ਦੀ। ਛੋਟੀ ਤੋਂ ਲੈ ਕੇ ਵੱਡੀ ਗੁੱਡੀ ਸਾਡੀ ਸਾਰੀ ਆਪਣੀ ਤਿਆਰ ਹੁੰਦੀ ਹੈ ਤੇ ਸਾਡਾ ਹੀ ਮਤਲਬ ਇਸ ਮੁਹੱਲੇ ਵਿੱਚ ਸਾਡਾ ਹੀ ਆਪਣਾ ਕੰਮ ਹੈਗਾ ਹੈ। ਤੇ ਜੋ ਵੀ ਅੱਜ ਤੱਕ ਲੱਗ ਰਿਹਾ ਹੈ, ਇਹ ਸਾਰੇ ਹੀ ਸਾਡੇ ਤੋਂ ਹੀ ਸ਼ੁਰੂ ਹੋਇਆ ਇਸ ਵੇਲੇ ਇਸ ਮੁਹੱਲੇ ਵਿੱਚ। ਹਾਂਜੀ,
ਕਦੋਂ ਤੋਂ ਤੁਸੀਂ ਇਹ ਤਿਆਰੀਆਂ ਲੋਹੜੀ ਦੀਆਂ ਸਟਾਰਟ ਕਰ ਦਿੰਦੇ ਹੋ?
ਇਹ ਸਾਡੇ ਭੈਣ ਜੀ ਇਹ ਪੂਰਾ ਸੀਜ਼ਨ ਚੱਲਦਾ ਰਹਿੰਦਾ, ਪੂਰਾ ਸਿਆਲ ਹੀ ਚੱਲਦਾ ਰਹਿੰਦਾ। ਹਾਂਜੀ, ਪੂਰੇ ਸਰਦੀਆਂ ਚੱਲਦਾ।
ਕਿਸ ਤਰ੍ਹਾਂ ਤੁਹਾਨੂੰ ਇੱਕ ਗੁੱਡੀ ਬਣਾਉਣ ਲਈ ਕਿੰਨਾ ਕੁ ਸਮੇਂ ਲੱਗਦਾ ਹੈ ਤੇ ਕਿਸ ਤਰ੍ਹਾਂ ਬਣਾਉਂਦੇ ਹੋ?
ਦੇਖੋ, ਹੁਣ ਸਾਡੇ ਤਾਂ ਆਪਣਾ ਪ੍ਰੋਫੈਸ਼ਨਲ ਕੰਮ ਹੈਗਾ, ਸਾਨੂੰ ਕੋਈ ਦਿੱਕਤ ਨਹੀਂ ਹੈ। ਹਾਂ, ਕੋਈ ਨਇਆ ਬੰਦਾ ਆਏਗਾ, ਉਹਨੂੰ ਥੋੜ੍ਹੀ ਦਿੱਕਤ ਆਏਗੀ। ਇਹ ਸਾਡੀ ਆਪਣੀ ਘਰ ਦੀ ਤਿਆਰੀ ਹੁੰਦੀ ਹੈ, A to Z ਸਭ ਅਸੀਂ ਆਪਣੇ ਹੱਥ ਨਾਲ ਤਿਆਰ ਕਰਦੇ ਹਾਂ। ਸਾਡੇ ਕੋਲ ਲੇਬਰ ਵੀ ਲੱਗੀ ਹੋਈ ਨਾਲ। ਹਾਂਜੀ।
ਕੀ ਲੱਗਦਾ ਹੈ ਇਸ ਵਾਰੀ ਲੋਹੜੀ ਤੇ ਜਿਹੜੀਆਂ ਗੁੱਡੀਆਂ ਤੁਸੀਂ ਤਿਆਰ ਕੀਤੀਆਂ ਸਾਰੀਆਂ ਵਿਕਾਈ ਜਾਣਗੀਆਂ ਕਿ ਕੁਛ ਨੂੰ ਬਚ ਜਾਏਗਾ?
ਨਹੀਂ ਨਹੀਂ, ਇਹ ਤਾਂ ਦੇਖੋ ਦਿਨ ਤਿਉਹਾਰ ਹੈਗਾ ਵਾ, ਕਦੀ ਵੱਧ ਵੀ ਜਾਂਦੀ ਹੈ, ਕਦੀ ਖਤਮ ਵੀ ਹੋ ਜਾਂਦੀ, ਸਭ ਖਤਮ ਹੋ ਜਾਂਦਾ ਹੈ। ਬਾਕੀ ਹਵਾ ਤੇ ਹੈ, ਜੇਕਰ ਹਵਾ ਚੰਗੀ ਹੋਏਗੀ ਸਭ ਵਿਕੇਗਾ।
ਬਿਲਕੁਲ।
ਹਾਂਜੀ,
ਤੇ ਕਿਹੜੇ ਕਿਹੜੇ ਗੁੱਡੇ ਤੁਹਾਡੇ ਵੱਲੋਂ ਤਿਆਰ ਕੀਤੇ ਗਏ ਆ?
ਇਹ ਸਾਡਾ ਆਲਮੋਸਟ ਜਿਤਨਾ ਮਟੀਰੀਅਲ ਸਾਡਾ ਆਪਣਾ ਤਿਆਰ ਹੋਇਆ, ਜਿੰਨਾ ਵੀ ਆਲਮੋਸਟ ਤਿਆਰ ਹੈਗਾ।
ਕਿਹੜੇ ਕਿਹੜੇ ਗੁੱਡੇ ਆ?
ਇਹ ਦੇਖੋ, ਇੱਕ ਮੱਛਾ ਹੈਗਾ, ਇਹ ਤਿੰਨ ਤਾ ਦਾ, ਇਹ ਡੇਢ ਤਾ ਦੀ ਗੁੱਡੀ ਹੈਗੀ ਹੈ, ਇਹ ਤਿੰਨ ਤਾ ਦਾ ਮੱਛਾ ਹੈ, 6 ਤਾ ਦੇ ਗੁੱਡੇ ਹੈਗੇ ਨੇ। ਇਹ ਸਾਰੇ ਸਾਡੇ ਆਪਣੇ ਤਿਆਰ ਨੇ। ਇਹ ਸਾਡੀ ਲੋਕੇਸ਼ਨ ਪੈਂਦੀ ਹੈ ਗੁਰਦੁਆਰਾ ਬਾਬਾ ਜੀਵਨ ਸਿੰਘ ਨੇ, ਨੀਅਰ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਪੈਂਦਾ ਹੈ ਤੇ ਭੂਤਨਪੁਰਾ ਜੀ।
ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਲੋਕ ਜਿਹੜੇ ਕਿ ਨੇ ਇੱਥੇ ਆ ਕੇ ਗੁੱਡੀਆਂ ਲੈਣਾ ਪਸੰਦ ਕਰਦੇ ਨੇ ਤੇ ਤੁਸੀਂ ਵੀ ਆਓ ਇਸ ਇਲਾਕੇ ਵਿੱਚ, ਗੁੱਡੀਆਂ ਲਓ ਤੇ ਜਿਹੜਾ ਕਿ ਲੋਹੜੀ ਦਾ ਤਿਉਹਾਰ ਹੈ ਬਹੁਤ ਹੀ ਧੂਮ-ਧਾਮ ਨਾਲ ਮਨਾਓ। ਇਸ ਇਲਾਕੇ ਵਿੱਚ ਆਓ ਤੇ ਇਹਨਾਂ ਦਾ ਹੋਰ ਵੀ ਪਿਆਰ ਵਧਾਓ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Great Punjab TV.